ਇਹਦੇ ਕੁਝ ਕਾਰਨ ਵੀ ਹਨ। ਅਸੀਂ ਲੜੀ ਵੀ ਜਾ ਰਹੇ ਹਾਂ ਤੇ ਸਾਡੀਆਂ ਪ੍ਰਾਪਤੀਆਂ ਵੀ ਕੋਈ ਨਹੀਂ। ਤੇ ਪਝੱਤਰ ਸਾਲਾਂ ਦੀਆਂ ਲਹਿਰਾਂ ਦਾ ਜੇ ਅਸੀਂ ਲੇਖਾ ਜੋਖਾ ਕਰੀਏ, ਬਹੁਤ ਵੱਡੀਆਂ ਲਹਿਰਾਂ, ਉਸ ਲਹਿਰਾਂ ਦੇ ਵਿੱਚ ਮੈਂ ਵਿਸਥਾਰ 'ਚ ਨਾ ਜਾਵਾਂ। ਜੇ ਪਿਛਲੇ ਸਮੇਂ 'ਚ ਕਿਸਾਨਾਂ ਦਾ ਅੰਦੋਲਨ ਬਹੁਤ ਵੱਡਾ ਇੱਕ ਸਾਲ, ਮੈਂ ਸਮਝਦਾ ਕਿ ਉਹ ਦੇਸ਼ ਦਾ ਅੰਦੋਲਨ ਨਹੀਂ, ਉਹ ਸੰਸਾਰ ਦੇ ਅੰਦੋਲਨਾਂ ਨੂੰ ਇੱਕ ਸੇਧ ਦੇਣ ਵਾਲਾ ਸੀ, ਮਜ਼ਦੂਰਾਂ ਦਾ ਅੰਦੋਲਨ ਸੀ। ਉਹਦੇ ਪਿੱਛੇ ਸੰਸਾਰ ਭਰ ਵਿੱਚ ਬੈਠੇ ਪੰਥ ਦੀ ਸ਼ਕਤੀ ਵੀ ਸੀ, ਉਹਦੀ ਜਿੱਤ ਵੀ ਹੋਈ। ਇਸ ਤੋਂ ਅੱਗੇ ਜਾਂ ਇਸ ਤੋਂ ਪਿੱਛੇ ਬਹੁਤ ਵੱਡੇ ਅੰਦੋਲਨ ਹੋਏ ਹਨ, ਪਰ ਜੋ ਇੱਕ ਸਮਾਜ ਦੀ ਤਬਦੀਲੀ ਦੀ, ਇੱਕ ਇਨਕਲਾਬ ਦੀ, ਇੱਕ ਬਦਲਣ ਦੀ ਲੋੜ ਆ, ਉਹ ਅਸੀਂ ਬਦਲ ਨਹੀਂ ਸਕੇ। ਇਹ ਸੱਚਾਈ ਵੀ ਸਾਨੂੰ ਮੰਨ ਲੈਣੀ ਚਾਹੀਦੀ ਹੈ। ਮੈਂ ਬੇਨਤੀ ਕਰਾਂ ਕਿ ਆਪਣੇ ਨਾਲ ਲਗਭਗ ਜਾਪਾਨ ਵੀ ਉਸੇ ਸਮੇਂ ਆਜ਼ਾਦ ਹੋਇਆ, ਜਾਪਾਨ ਨੂੰ ਪਰਮਾਣੂ ਬੰਬਾਂ ਨਾਲ ਤਬਾਹ ਕਰ ਦਿੱਤਾ ਗਿਆ। ਉਸ ਧਰਤੀ ਤੇ ਜਿੱਥੇ ਮਨੁੱਖਤਾ ਦਾ ਬਹੁਤ ਵੱਡਾ ਦੁਖਾਂਤ ਵਾਪਰਿਆ, ਹੀਰੋਸ਼ੀਮਾ ਤੇ ਨਾਗਾਸਾਕੀ, ਅੱਜ ਵੀ ਉੱਥੇ ਜਿਹੜੇ ਬੱਚੇ ਆ, ਕੋਈ ਉੱਥੇ ਅਪਾਹਜ ਪੈਦਾ ਹੁੰਦਾ, ਕੋਈ ਉੱਥੇ ਬਿਮਾਰੀਆਂ ਤੋਂ ਉੱਪਰ ਨਹੀਂ। ਅੱਜ ਉਹ ਧਰਤੀ ਅੱਜ ਸੰਸਾਰ ਦੀ ਬਹੁਤ ਵਿਕਸਿਤ ਦੇਸ਼ ਹੈ, ਜਿੱਥੇ ਟੈਕਨੋਲੋਜੀ ਸਭ ਕੁਛ ਹੈ, ਪਰ ਸਾਡੇ ਦੇਸ਼ ਦੇ ਲੋਕ, ਸਾਡੇ ਮਜ਼ਦੂਰ ਬਾਹਰ ਜਾ ਕੇ ਬਹੁਤ ਕਾਮਯਾਬ ਹੁੰਦੇ ਹਨ ਤੇ ਇੱਥੇ ਕਿਉਂ ਨਹੀਂ ਹੁੰਦੇ? ਉਹਦੇ ਕੋਈ ਕਾਰਨ ਜਿੰਨਾ ਚਿਰ ਅਸੀਂ ਨਹੀਂ ਲੱਭਾਂਗੇ, ਕਿ ਜੇ ਅਸੀਂ ਬਿਮਾਰੀ ਦਾ ਜਿੰਨਾ ਚਿਰ ਕੋਈ ਇਲਾਜ ਨਹੀਂ ਕਰਾਂਗੇ, ਉਹਦੇ ਟੈਸਟ ਨਹੀਂ ਕਰਾਂਗੇ, ਓਨਾ ਚਿਰ ਅਸੀਂ ਉਹਦਾ ਇਲਾਜ ਨਹੀਂ ਸਹੀ ਕਰ ਕਰ ਸਕਾਂਗੇ। ਉਹਦਾ ਇਲਾਜ ਜਦੋਂ ਉੱਨੀ ਸੌ ਸਤਾਨਵੇਂ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਦੋਹਾਂ ਸਦਨਾਂ ਦਾ ਮੁੱਖ ਜੱਜ, ਸੁਪਰੀਮ ਕੋਰਟ, ਰਾਸ਼ਟਰਪਤੀ, ਉਪ ਰਾਸ਼ਟਰਪਤੀ ਤੇ ਦੇਸ਼ ਦੇ ਸਾਰੇ ਹੁਕਮਰਾਨਾਂ ਨੇ ਇਕੱਠੇ ਹੋਏ ਪੰਜਾਹ ਸਾਲਾਂ ਆਜ਼ਾਦੀ ਦਾ ਜਸ਼ਨ ਮਨਾਉਣ ਲਈ, ਉੱਥੇ ਇੱਕ ਲਾਈਨ ਦਾ ਮਤਾ ਸਰਬਸੰਮਤੀ ਨਾਲ ਪ- ਪਾਸ ਕੀਤਾ ਗਿਆ ਕਿ ਦੇਸ਼ ਨੂੰ ਦੂਜੀ ਆਜ਼ਾਦੀ ਦੀ ਲੋੜ ਆ। ਪਰ ਇਹ ਨਹੀਂ ਦੱਸਿਆ ਗਿਆ ਕਿ ਇਹ ਜਿਹੜਾ ਦੂਜੀ ਆਜ਼ਾਦੀ ਦੀ ਲੋੜ ਹੈ ਤੇ ਦੇਸ਼ ਨੂੰ ਆਜ਼ਾਦੀ ਦੀ ਜੰਗ ਦੀ ਲੋੜ ਆ, ਕਿ ਉਹ ਜੰਗ ਕਿਹਦੇ ਵਿਰੁੱਧ ਲੜੀ ਜਾਵੇ। ਪਹਿਲੀ ਜੰਗ ਸੀ ਜਿਹੜੀ ਅੰਗਰੇਜ਼ਾਂ ਨੂੰ ਕੱਢਣ ਦੀ ਸੀ, ਉਸ ਤੋਂ ਪਹਿਲਾਂ ਜਿਹੜਾ ਜੰਗ ਸੀ ਮੁਗਲਾਂ ਨੂੰ ਕੱਢਣ ਦਾ ਸੀ। ਅੱਜ ਜੰਗ ਕਿਹਦੇ ਵਿਰੁੱਧ ਲੜੀ ਜਾਵੇ, ਇਹਦੇ ਬਾਰੇ ਉਹ ਮਤਾ ਚੁੱਪ ਸੀ। ਉਹਦੇ ਬਾਰੇ ਮੈਂ ਕਹਿਣਾ ਚਾਹੁੰਦਾ ਕਿ ਉਹ ਜੰਗ ਇੱਕ ਸਿਸਟਮ ਦੇ ਵਿਰੁੱਧ ਲੜੀ ਜਾਣੀ ਚਾਹੀਦੀ ਹੈ। ਉਹ ਸਿਸਟਮ 'ਚ ਜਿਹਦੇ 'ਚ ਲੁਟੇਰੇ ਲੋਕ, ਜੇ ਅਸੀਂ ਦੋ ਗੱਲਾਂ ਦੇ ਵਿੱਚ ਵੰਡੀਏ ਤੇ ਇੱਕ ਲੁੱਟੇ ਜਾਣ ਵਾਲੇ ਆ, ਇੱਕ ਲੁਟੇਰੇ ਆ। ਮੈਂ ਬੇਨਤੀ ਕਰਾਂ ਸਟੇਜ ਤੇ ਬੈਠੇ ਆਗੂ ਸਾਹਿਬਾਨ ਨੂੰ ਵੀ, ਕਿਉਂਕਿ ਇੱਥੇ ਵੀ ਬਹੁਤ ਸੂਝਵਾਨ ਆਗੂ ਜਿਨ੍ਹਾਂ ਦਾ ਬੜਾ ਜ਼ਿੰਦਗੀ ਦਾ ਬਹੁਤ ਵੱਡਾ ਸੰਘਰਸ਼ ਹੈ, ਜਿਨ੍ਹਾਂ ਦਾ ਦਰਦ ਹੈ, ਉਹਨਾਂ ਦੇ ਵੀ ਮੈਂ ਬੜੀ ਨਿਮਰਤਾ ਨਾਲ ਤੇ ਬੜੇ ਸਤਿਕਾਰ ਨਾਲ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦਾ।
ਉਹ ਦੂਜੀ ਜ਼ਰੂਰ ਥੋੜ੍ਹੀ ਬਹੁਤੀ ਗੱਲ ਸਾਰੀ ਡਿਟੇਲ ਦੇ ਵਿੱਚ ਮੈਂ ਦੱਸ ਦੂੰਗਾ ਭਾਜੀ। ਡਿਟੇਲ ਦੇ ਵਿੱਚ ਦੱਸ ਦੂੰਗਾ ਵੀ ਜਿਹੜਾ ਟੋਲ ਟੈਕਸ 'ਤੇ ਪਰਚੀ ਨਹੀਂ ਕਟਾਈ ਉਹਨਾਂ ਨੇ।
ਮੈਨੂੰ ਵੀ ਕੋਈ ਥੋੜ੍ਹਾ ਬਹੁਤਾ ਪੜ੍ਹਨ ਦਾ ਸ਼ੌਕ ਸੀ। ਮੈਂ ਲੈਨਿਨ ਤੇ ਮਾਰਕਸ ਨੂੰ ਵੀ ਜਿੰਨਾ ਕੁ ਮੈਨੂੰ ਸਮਾਂ ਮਿਲਿਆ, ਮੈਂ ਪੜ੍ਹਿਆ ਵੀ ਤੇ ਪੜ੍ਹਨ ਦੇ ਨਾਲ ਉਹਨੂੰ ਸਮਝਣ ਦਾ ਵੀ ਯਤਨ ਕੀਤਾ। ਡਾਕਟਰ ਅੰਬੇਦਕਰ ਨੂੰ ਵੀ ਕਾਫੀ ਪੜ੍ਹਨ ਦਾ ਯਤਨ ਕੀਤਾ ਤੇ ਪੜ੍ਹਨ ਦੇ ਨਾਲ ਉਹਨੂੰ ਸਮਝਣ ਦਾ ਵੀ ਯਤਨ ਕੀਤਾ ਕਿ ਖਾਲਸਾ ਪੰਥ ਦਾ ਜੋ ਇਤਿਹਾਸ ਹੈ, ਸਿੱਖ ਇਤਿਹਾਸ ਹੈ, ਗੁਰੂ ਨਾਨਕ ਦੇਵ ਮਹਾਰਾਜ ਦੀ
ਭਾਜੀ ਵਧਾਈਆਂ ਹੋਣ, ਮੁਬਾਰਕ।
ਆ ਗੇੜਾ ਲਿਆ।
ਵਿਚਾਰਧਾਰਾ, ਤੇ ਗੁਰੂ ਸਾਹਿਬ ਦਾ ਇਤਿਹਾਸ ਤੇ ਅੱਜ ਤੱਕ ਦਾ ਜਿਹੜਾ ਸਿੱਖਾਂ ਦਾ ਇਤਿਹਾਸ ਹੈ, ਉਹਨੂੰ ਵੀ ਪੜ੍ਹਨ ਦਾ ਯਤਨ ਕੀਤਾ।
ਇੱਧਰ ਨੂੰ ਗੇੜਾ ਲੈ ਕੇ ਜਾਣਾ, ਇੱਧਰ ਦੀ ਗੇੜਾ ਦਿੰਦੇ ਜਾਣਾ, ਅੱਗੋਂ ਦੀ ਆ ਕੇ ਇੱਧਰ ਦੀ।
ਇੱਕ ਗੱਲ ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿਣਾ ਚਾਹੁੰਦਾ ਕਿ ਮਾਰਕਸਵਾਦ ਦੇ ਵਿੱਚ, ਲੈਨਿਨਵਾਦ ਦੇ ਵਿੱਚ, ਅੰਬੇਦਕਰ ਦੇ ਵਿੱਚ ਤੇ ਗੁਰੂ ਨਾਨਕ ਮਹਾਰਾਜ ਦੀ ਵਿਚਾਰਧਾਰਾ 'ਚ ਕੋਈ ਬਹੁਤੇ ਵੱਡੇ ਅੰਤਰ ਨਹੀਂ।
ਠੀਕ।
ਵੱਖ-ਵੱਖ ਢੰਗਾਂ ਨਾਲ ਉਹਨਾਂ ਨੇ ਲੋਕਾਂ ਦੇ ਦਰਦਾਂ ਦੀ ਤੇ ਦਰਦ ਨਿਵਾਰਨ ਦੀ ਗੱਲ ਕੀਤੀ ਹੈ। ਪਰ ਬਦਕਿਸਮਤੀ ਇਸ ਦੇਸ਼ ਦੇ ਹੁਕਮਰਾਨ ਜਿਹੜੇ ਦਸ ਪਰਸੈਂਟ ਵੀ ਨਹੀਂ, ਪੰਜ ਪਰਸੈਂਟ ਵੀ ਨਹੀਂ, ਸ਼ਾਇਦ ਦੋ ਪਰਸੈਂਟ ਵੀ ਨਹੀਂ, ਕਦੇ ਉਹਨੇ ਹਿੰਦੂਆਂ ਦੇ ਵਿੱਚ ਡਰ ਪੈਦਾ ਕਰਤਾ ਕਿ ਇੱਥੇ ਸਿੱਖਾਂ ਤੋਂ ਤੁਹਾਨੂੰ ਖਤਰਾ ਹੈ। ਕੋਈ ਘਟਨਾਵਾਂ ਇਹੋ ਜਿਹੀਆਂ ਵਾਪਰ ਗਈਆਂ, ਉਹਨਾਂ ਨੂੰ ਇਹ ਕਿਹਾ ਕਿ ਜਿੰਨਾ ਚਿਰ ਇਹਨਾਂ ਨੂੰ ਮਾਰਿਆ ਨਹੀਂ ਜਾਂਦਾ ਤੁਸੀਂ ਸੁਰੱਖਿਅਤ ਨਹੀਂ ਰਹਿ ਸਕਦੇ। ਕਦੇ ਕਾਮਰੇਡਾਂ ਦੇ ਵਿੱਚ ਜਾਂ ਉਹ ਵਿਚਾਰਧਾਰਾ ਜਿਹੜੇ ਉਹ ਵੀ ਲੜ ਰਹੇ ਸੀ ਨਕਸਲੀ ਧਿਰਾਂ ਦੇ ਬੰਦੇ, ਉਹਨਾਂ ਨਾਲ ਤੇ ਸਿੱਖ ਜਥੇਬੰਦੀਆਂ ਦਾ ਟਕਰਾਅ ਪੈਦਾ ਕਰਤਾ। ਕਦੇ ਕਿਸੇ ਨੇ ਡਾਕਟਰ ਅੰਬੇਦਕਰ ਦੀ ਵਿਚਾਰਧਾਰਾ ਨਾਲ ਟਕਰਾਅ ਪੈਦਾ ਕੀਤਾ। ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਜਦੋਂ ਅਸੀਂ ਸਾਰੇ ਲੋਕ ਇਕੱਠੇ ਹੋ ਕੇ ਸਾਰੀਆਂ ਵਿਚਾਰਧਾਰਾ ਤੇ ਸਾਰੇ ਧਰਮ, ਭਾਵੇਂ ਕੋਈ ਹਿੰਦੂ ਧਰਮ ਨਾਲ ਸੰਬੰਧਿਤ ਹੈ, ਭਾਵੇਂ ਮੁਸਲਮਾਨ ਧਰਮ ਨਾਲ ਸੰਬੰਧਿਤ ਹੈ, ਭਾਵੇਂ ਕੋਈ ਮਜ਼ਦੂਰੀ ਦੇ ਕਿੱਤੇ ਨਾਲ ਸੰਬੰਧਿਤ ਹੈ, ਕਿਸਾਨੀ ਦੇ ਕਿੱਤੇ ਨਾਲ ਸੰਬੰਧਿਤ ਹੈ, ਵਪਾਰ ਦੇ ਨਾਲ ਸੰਬੰਧਿਤ ਹੈ, ਇੱਕ ਗੱਲ ਸਾਨੂੰ ਸਮਝਣੀ ਚਾਹੀਦੀ ਹੈ ਕਿ ਜਿਵੇਂ ਸਾਡਾ ਇੱਕ ਸਰੀਰ ਆ, ਉਹ ਸਰੀਰ ਤੋਂ ਅਸੀਂ ਕਰੋੜਾਂ ਰੋਮ ਆ ਸਾਡੇ ਸਰੀਰ ਦੇ ਉੱਤੇ, ਜੇ ਕਿਤੋਂ ਵੀ ਅਸੀਂ ਇੱਕ ਰੋਮ ਖਿੱਚ ਲਈਏ ਉਹ ਦਰਦ ਸਾਡੇ ਸਾਰੇ ਸਰੀਰ ਨੂੰ ਹੋਏਗਾ। ਇਸੇ ਤਰ੍ਹਾਂ ਸਮਾਜ ਸਾਰੇ ਲੋਕਾਂ ਦਾ, ਸਾਰੇ ਧਰਮਾਂ ਦਾ, ਸਾਰੇ ਕਿੱਤਿਆਂ ਦਾ, ਸਾਰੀਆਂ ਵਿਚਾਰਧਾਰਾਵਾਂ ਦਾ, ਮਨੁੱਖਤਾ ਦੇ ਪੱਖੀ ਜਿਹੜੀਆਂ ਸੋਚ ਆ, ਉਹ ਸੋਚ ਦੇ ਉੱਤੇ ਕਿਤੇ ਵੀ ਕਿਸੇ ਬੰਦੇ ਦੇ ਦਰਦ ਹੁੰਦਾ ਤਾਂ ਜਦੋਂ ਖਿੱਚਿਆ ਜਾਊਗਾ ਇੱਕ ਰੋਮ, ਸਾਰੇ ਸਮਾਜ ਸਰੀਰ ਨੂੰ ਦਰਦ ਹੁੰਦਾ। ਇਸੇ ਤਰ੍ਹਾਂ ਸਾਰੇ ਸਮਾਜ ਨੂੰ ਦਰਦ ਹੋਣਾ ਚਾਹੀਦਾ ਹੈ। ਜਿਹਦੇ ਅਸੀਂ ਉਹ ਦਰਦ ਮਹਿਸੂਸ ਕਰਤਾ ਵੱਡੇ ਇਨਕਲਾਬ ਆ ਜਾਣਗੇ। ਮੈਂ ਦੋ ਬੇਨਤੀਆਂ ਕਰਕੇ ਖਿਮਾ ਚਾਹਾਂਗਾ। ਪਹਿਲੀ ਬੇਨਤੀ, ਇੱਥੇ ਮਜ਼ਦੂਰ ਆਗੂ ਸਰਦਾਰ ਅੰਗਰੇਜ਼ ਸਿੰਘ ਗੋਰਾ ਮੱਤਾ ਬੈਠੇ ਹਨ, ਉਹਦਾ ਕਸੂਰ ਕੀ ਸੀ? ਇੱਥੇ ਮੇਰਾ ਵੀਰ ਇੱਕ ਗੱਲ ਕਰ ਰਿਹਾ ਸੀ ਕਿ ਮੇਟ ਹਟਾਏ ਜਾਂਦੇ ਹਨ, ਐਮ ਐਲ ਏ ਆਪਣੇ ਲੋਕਾਂ ਨੂੰ ਕੰਮ ਦਵਾਉਂਦੇ ਆ, ਦੂਜਿਆਂ ਨੂੰ ਨਰੇਗਾ ਦਾ ਕੰਮ ਨਹੀਂ ਦਿੰਦੇ। ਉਹਨੇ ਵਿਰੋਧ ਕੀਤਾ, ਚੱਕ ਕੇ ਉਹਦੀਆਂ ਲੱਤਾਂ ਪਾੜੀਆਂ ਗਈਆਂ, ਘੋਟੇ ਲਾਏ ਗਏ, ਉਹਨੂੰ ਪੁੱਠਾ ਟੰਗਿਆ ਗਿਆ। ਉਹਦਾ ਕਸੂਰ ਅੱਜ ਦੇ ਇਸ ਸਟੇਜ ਤੋਂ ਅਸੀਂ ਹੁਕਮਰਾਨਾਂ ਨੂੰ ਤੇ ਪੁਲਿਸ ਅਫਸਰਾਂ ਨੂੰ ਤੇ ਜਿਹੜਾ ਗਰੀਬ ਲੋਕਾਂ ਦਾ ਮੁੱਖ ਮੰਤਰੀ ਸੀ ਭਗਵੰਤ ਸਿੰਘ ਮਾਨ ਨੂੰ ਪੁੱਛਣਾ ਚਾਹੁੰਦੇ ਹਾਂ, ਜੇ ਉਹਦਾ ਕਸੂਰ ਆ ਲੋਕਾਂ 'ਚ ਨੰਗਾ ਕੀਤਾ ਜਾਵੇ, ਜੇ ਨਹੀਂ ਕਸੂਰ ਉਹਨਾਂ ਅਫਸਰਾਂ ਦੇ ਉੱਤੇ ਮੁਕੱਦਮੇ ਬਣਾ ਕੇ ਜੇਲ੍ਹਾਂ 'ਚ ਸੁੱਟੇ ਜਾਣ। ਮੈਂ ਇਹ ਗੱਲ ਕਹਿਣੀ ਚਾਹੁੰਦਾ ਬੜੀ ਜ਼ਿੰਮੇਵਾਰੀ ਨਾਲ, ਕੋਈ ਮੈਂ ਜਜ਼ਬਾਤ 'ਚ ਆ ਕੇ ਕਹਿਣਾ ਨਹੀਂ ਚਾਹੁੰਦਾ ਕਿ ਜਦੋਂ ਸਮਾਂ ਆਉਂਦਾ ਇਹਨਾਂ ਪੁਲਿਸ ਅਫਸਰਾਂ ਦੇ ਇਹ ਖੁਦਕੁਸ਼ੀਆਂ ਕਰਦੇ ਆ। ਅਜੀਤ ਸਿੰਘ ਸੰਧੂ ਵਰਗੇ ਜਿਹੜੇ ਬੜੇ ਜ਼ਾਲਮ ਸੀ, ਜਦੋਂ ਉਹਨਾਂ ਦੇ ਉੱਤੇ ਸਮਾਂ ਆਇਆ ਉਹ ਗੱਡੀਆਂ ਦੇ ਥੱਲੇ ਜਾ ਕੇ ਪਏ, ਜੋ ਕਿਸੇ ਦੇ ਪੁੱਤ ਕਿਸੇ ਅਗਵਾ ਕੀਤੇ ਗਏ। ਮੈਂ ਕੁਝ ਐਸ ਐਸ ਪੀ ਦੀਆਂ ਗੱਲਾਂ ਕਰਦਾ, ਇੱਕ ਐਸ ਐਸ ਪੀ ਆਇਆ ਭਾਈ ਜਸਵੀਰ ਸਿੰਘ ਰੋਡੇ ਨੂੰ ਮਿਲਣ, ਉਹਦਾ ਪੁੱਤ ਅਗਵਾ ਕੀਤਾ ਸੀ, ਉਹਨੂੰ ਖੜਾ ਕਰਕੇ ਅਸੀਂ ਮੰਜੇ ਤੇ ਬਿਠਾਇਆ। ਉਹ ਬੜਾ ਜ਼ਾਲਮ ਸੀ, ਉਹ ਮੰਜੇ ਤੋਂ ਉੱਠ ਕੇ, ਦੇਸ ਰਾਜ ਉਹਦਾ ਨਾਂ ਸੀ, ਉਹ ਦੇਸ ਰਾਜ ਮੰਜੇ ਤੋਂ ਉੱਠ ਕੇ ਥੱਲੇ ਬਹਿ ਗਿਆ ਤੇ ਹੱਥ ਬੈਠ ਕੇ ਜ਼ੋਰ ਲਾਉਣ ਤੇ ਵੀ ਮੰਜੇ ਤੇ ਨਹੀਂ ਬੈਠਾ।
ਅਸੀਂ ਇਹ ਕਹਿਣਾ ਚਾਹੁੰਦੇ ਇੰਸਪੈਕਟਰ ਨੂੰ ਤੇ ਉਹ ਡੀਐਸਪੀ ਨੂੰ ਤੇ ਉਸ ਐਮਐਲਏ ਨੂੰ ਕਿ ਤੁਹਾਤੋਂ ਚੀਕਾਂ ਝੱਲੀਆਂ ਨਹੀਂ ਜਾਣੀਆਂ, ਤੇ ਗੋਰੇ ਵਰਗੇ ਜਾਂ ਹੋਰ ਅਨੇਕਾਂ ਸੈਂਕੜੇ ਲੋਕਾਂ ਨੇ ਉਹ ਚੀਕਾਂ ਝੱਲ ਵੀ ਲਈਆਂ ਤੇ ਤੁਹਾਡਾ ਜਵਾਬ ਅਵੱਸ਼ ਦਿੱਤਾ ਜਾਏਗਾ। ਤੁਸੀਂ ਉਹ ਨਤੀਜੇ ਭੁਗਤਣ ਨੂੰ ਤਿਆਰ ਰਹੋ। ਮੈਂ ਤੁਹਾਡੇ ਚਰਨਾਂ ਦੇ ਵਿੱਚ ਵੀ ਬੇਨਤੀ ਕਰਨੀ ਚਾਹੁੰਦਾ ਕਿ ਜੇ ਗੋਰੇ ਤੇ ਜ਼ੁਲਮ ਹੋਇਆ, ਜੇ ਅਸੀਂ ਸਮਝਦੇ ਹਾਂ ਕਿ ਇੱਕ ਮੂਵਮੈਂਟ ਤੇ ਜ਼ੁਲਮ ਹੋਇਆ, ਉਹ ਇਨਸਾਫ ਤੇ ਜ਼ੁਲਮ ਹੋਇਆ, ਅਸੀਂ ਇਨਸਾਫ ਦੀ ਜਿੱਤ ਚਾਹੁੰਦੇ ਹਾਂ, ਤਾਂ ਵੀਹ ਤਰੀਕ ਨੂੰ ਜੈਤੋ ਦੇ ਵਿੱਚ ਇੱਕ ਬਹੁਤ ਵੱਡਾ ਇਕੱਠ ਕੀਤਾ ਜਾ ਰਿਹਾ ਹੈ ਇਨਸਾਫ ਦੀ ਰੈਲੀ। ਉਸ ਤੋਂ ਅੱਗੇ ਵੀ ਉਹ ਪ੍ਰੋਗਰਾਮ ਉਲੀਕਿਆ ਜਾਏਗਾ। ਇਸੇ ਤਰ੍ਹਾਂ ਜਿਹੜੀਆਂ ਚੰਦ ਭੰਨ ਦੀਆਂ ਘਟਨਾਵਾਂ, ਅਸੀਂ ਵੀ ਜਾ ਕੇ ਆਏ, ਉੱਥੇ ਇੱਕ ਟਕਰਾਅ ਹੋਇਆ, ਉਹ ਟਕਰਾਅ ਨਹੀਂ ਹੋਣਾ ਚਾਹੀਦਾ ਸੀ, ਪਰ ਉਸ ਤੋਂ ਬਾਅਦ ਪੁਲਿਸ ਨੇ ਜਾ ਕੇ ਘਰ ਭੰਨ ਦੇਣਾ, ਰਸੋਈਆਂ ਭੰਨ ਦੇਣੀਆਂ ਤੇ ਸੈਂਕੜੇ ਬੰਦਿਆਂ ਦੇ ਦੇਸ਼ ਧਰੋਹੀ ਦੇ ਤੇ ਕਤਲਾਂ ਦੇ ਮੁਕੱਦਮੇ ਦਰਜ ਕਰ ਦਿੱਤੇ ਗਏ। ਕਤਲਾਂ ਦੇ ਨਹੀਂ, ਕਤਲ ਹੋਣ ਦੇ ਤਿੰਨ ਸੌ ਸੱਤ ਧਾਰਾ ਸੀ ਜਿਹੜੀ ਪੁਰਾਣੀ, ਉਹ ਮੁਕੱਦਮੇ ਦਰਜ ਕੀਤੇ ਗਏ। ਉੱਥੇ ਲੋਕ ਇਕੱਠੇ ਹੋਏ ਤੇ ਉਹਨਾਂ ਨੂੰ ਕੁਛ ਹੱਦ ਤੱਕ ਰਾਹਤ ਮਿਲੀ। ਮੈਂ ਬੇਨਤੀ ਕਰਾਂ ਕਿ ਸਾਨੂੰ ਬਹੁਤ ਵੱਡੇ ਇਨਕਲਾਬ ਦੀ ਤਿਆਰੀ ਲਈ, ਜਿਵੇਂ ਇੱਕ ਚੰਡੀਗੜ੍ਹ ਦੇ ਵਿੱਚ ਵੀ ਮੋਰਚਾ ਲੱਗਿਆ, ਕੌਮੀ ਇਨਸਾਫ ਮੋਰਚਾ, ਕੋਈ ਕਾਨੂੰਨ ਨਹੀਂ ਲਾਗੂ ਹੋ ਰਿਹਾ। ਤੀਹ ਤੀਹ ਸਾਲਾਂ ਤੋਂ ਭਾਈ ਜਗਤਾਰ ਸਿੰਘ ਹਵਾਰਾ ਹੋਰੀ ਜੇਲ੍ਹਾਂ 'ਚ ਬੰਦ ਹਨ। ਸੈਂਕੜੇ ਬੰਦੇ ਜਿਹੜੇ ਜੇਲ੍ਹਾਂ ਵਿੱਚ ਬੰਦ ਹਨ, ਉਹਨਾਂ ਨੂੰ ਕੋਈ ਇਨਸਾਫ ਨਹੀਂ ਦਿੱਤਾ ਜਾ ਰਿਹਾ। ਇਹ ਕਾਨੂੰਨ ਦਾ ਰਾਜ ਇਸ ਦੇਸ਼ 'ਚ ਲਾਗੂ ਨਹੀਂ ਕੀਤਾ ਜਾ ਰਿਹਾ। ਜੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹਦੇ ਪ੍ਰਕਾਸ਼ ਨੇ ਮਨੁੱਖਤਾ ਨੂੰ ਚਾਨਣ ਦੇਣਾ ਤੇ ਸ਼ਾਂਤੀ ਦੇਣੀ ਹੈ, ਉਹਦੇ ਅੰਗ ਗਲੀਆਂ 'ਚ ਖਿਲਾਰੇ ਜਾਂਦੇ ਆ ਤੇ ਗਲੀਆਂ 'ਚ ਖਿਲਾਰਨ ਵਾਲੇ ਅੱਜ ਸਿਕਿਉਰਿਟੀ ਲੈ ਕੇ ਵੀਆਈਪੀ ਵਾਂਗੂ ਤੁਰੇ ਫਿਰਦੇ ਹਨ। ਜਿਹੜੇ ਇਨਸਾਫ ਮੰਗਦੇ ਆ, ਉਹ ਸੜਕਾਂ ਤੇ ਬੈਠੇ ਹਨ। ਇਹਦੇ ਲਈ ਲੋੜ ਆ ਕਿ ਸਾਨੂੰ ਜਿਵੇਂ ਬੰਗਲਾਦੇਸ਼ 'ਚ ਇੱਕ ਮੂਵਮੈਂਟ ਉੱਠੀ, ਉੱਥੋਂ ਦੇ ਰਾਸ਼ਟਰਪਤੀ ਨੂੰ ਉੱਠ ਕੇ ਭੱਜਣਾ ਪਿਆ, ਇਸੇ ਤਰ੍ਹਾਂ ਜਿਵੇਂ ਲੰਕਾ ਦੇ ਵਿੱਚ ਰਾਸ਼ਟਰਪਤੀ ਨੂੰ ਭੱਜਣਾ ਪਿਆ। ਪੰਜਾਬ ਦੀ ਧਰਤੀ ਦੇ ਅਸੀਂ ਇਨਕਲਾਬ ਦੀ ਗੱਲ ਕਰਦੇ ਹਾਂ, ਅਸੀਂ ਬਹਾਦਰਾਂ ਦੀ ਗੱਲ ਕਰਦੇ ਹਾਂ, ਅਸੀਂ ਇਤਿਹਾਸ ਦੀ ਗੱਲ ਕਰਦੇ ਹਾਂ। ਅੱਜ ਅਸੀਂ ਕਿਉਂ ਸੌਂ ਗਏ? ਆਓ ਆਪੋ ਆਪਣੇ ਮਤਭੇਦਾਂ ਨੂੰ ਬੁਲਾ ਭੁਲਾ ਕੇ ਘਰ ਘਰ ਦੇ ਉੱਤੇ ਹਰੇਕ ਵਿਅਕਤੀ ਅੰਦੋਲਨ ਦਾ ਹਿੱਸਾ ਬਣੇ ਤੇ ਇਨਸਾਫ ਦੀ ਲੜਾਈ ਲੜੀਏ ਤੇ ਇੱਕ ਉਹ ਰਾਜ ਜਿਹੜਾ ਲੋਕਾਂ ਦਾ ਰਾਜ ਹੋਵੇ, ਇਸ ਸਿਸਟਮ ਨੂੰ ਬਦਲਣ ਵਾਲਾ ਰਾਜ ਹੋਵੇ, ਅਮੀਰੀ ਗਰੀਬੀ ਦਾ ਪਾੜਾ ਘਟੇ, ਭਾਵੇਂ ਉਹ ਸਿਹਤ ਦਾ ਖੇਤਰ ਆ, ਭਾਵੇਂ ਵਿੱਦਿਆ ਦਾ ਖੇਤਰ ਆ, ਬਰਾਬਰੀ ਦੇ ਮੌਕੇ ਹੋਣ, ਅਜਿਹੇ ਰਾਜ ਦੀ ਸਿਰਜਣਾ ਕਰੀਏ ਤੇ ਅਸੀਂ ਇਕੱਠੇ ਹੋ ਕੇ ਇੱਕ ਸੰਘਰਸ਼ ਦਾ ਪ੍ਰਣ ਕਰੀਏ। ਮੈਂ ਫੇਰ ਸਾਰੀ ਆਈ ਹੋਈ ਮੇਰੇ ਵੀਰਾਂ ਤੇ ਭੈਣਾਂ ਤੋਂ ਤੇ ਸਟੇਜ ਤੇ ਬੈਠੀ ਹੋਈ ਲੀਡਰਸ਼ਿਪ ਦਾ ਬਹੁਤ ਦਿਲਾਂ ਤੋਂ ਧੰਨਵਾਦ ਕਰਦਾ ਹੋਇਆ ਖਿਮਾ ਚਾਹੁੰਦਾ, ਫਤਿਹ ਬੁਲਾਉਣਾ, ਕਿਉਂਕਿ ਕੁਝ ਰੁਝੇਵੇਂ ਅੱਜ ਇਸ ਤਰ੍ਹਾਂ ਦੇ ਸੀ। ਮੈਂ ਸਰਦਾਰ ਬਲਵਿੰਦਰ ਸਿੰਘ ਨੂੰ ਦੱਸਿਆ ਸੀ ਕਿ ਉਹ ਚੰਡੀਗੜ੍ਹ ਦੇ ਮੋਰਚੇ ਦੇ ਸਬੰਧ ਦੇ ਵਿੱਚ ਅਸੀਂ ਮਹਾਂਪੁਰਖਾਂ ਨੂੰ, ਵੱਖ-ਵੱਖ ਜਥੇਬੰਦੀਆਂ ਨੂੰ, ਕਿਸਾਨਾਂ ਨੂੰ ਮਿਲ ਰਹੇ ਹਾਂ। ਅੱਜ ਪੰਥ ਦੀ ਇੱਕ ਮਹਾਨ ਸ਼ਖਸੀਅਤ ਬਾਬਾ ਨਰਿੰਦਰ ਸਿੰਘ ਜੀ ਉਹਨਾਂ ਨਾਲ ਵਿਚਾਰ ਕਰਨੇ ਹਨ।
ਉਹ ਤੇ ਆ ਜਾ, ਉਹ ਤੇ ਆ ਜਾ।
ਮੈਂ ਫੇਰ ਬਹੁਤ ਸਤਿਕਾਰ ਨਾਲ ਸਾਰੀ ਸੰਗਤ ਦਾ ਧੰਨਵਾਦ ਕਰਦਾ ਹੋਇਆ ਖਿਮਾ ਚਾਹੁੰਦਾ, ਫਤਿਹ ਬੁਲਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਦੋ ਬੇਨਤੀਆਂ, ਇੱਕ ਤਾਂ ਕੁਲਦੀਪ ਤੇ ਰੰਗਾ ਸਿੰਘ ਹੋਰਾਂ ਨੂੰ ਕਿ ਜਿੰਨੀ ਸੰਗਤ ਉਧਰ ਹੈਗੀ ਆ।